ਇੱਕ ਬੜਾ ਅਹਿਮ ਮਸਲਾ ਹੈ ਕਿ ਜਦੋਂ ਵੋਟਾਂ ਦਾ ਦਿਨ ਆਉਂਦੇ ਨੇ ਵੋਟਾਂ ਮੰਗਣ ਦੇ, ਜਾਂ ਤਾਂ ਫਿਰ ਕਹਿੰਦੇ ਕਿ ਬਾਰਡਰਾਂ ਦੇ ਉੱਤੇ ਹਾਲਾਤ ਵਿਗਾੜਨ ਦੀ ਕੋਸ਼ਿਸ਼ ਹੁੰਦੀ ਹੈ ਜਾਂ ਫਿਰ ਇੱਕ ਸਹਾਰਾ ਲਿਆ ਜਾਂਦਾ ਵੱਡੇ ਵੋਟ ਬੈਂਕ ਦੇ ਲਈ ਡੇਰੇਵਾਦ ਦਾ। ਤਾਂ ਡੇਰਾ ਬਿਆਸ ਦੇ ਵਿੱਚ ਵੀ ਗੇੜੇ ਲੱਗਣ ਲੱਗ ਗਏ ਲੀਡਰਾਂ ਦੇ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇਤਾ ਕਿਉਂ ਨਾ ਹੋਣ। ਇਸ ਤੋਂ ਪਹਿਲਾਂ ਪੰਜਾਬ ਦੇ ਖਾਸ ਕਰਕੇ ਲੀਡਰ ਡੇਰਾ ਸਿਰਸਾ ਵੱਲ ਵੀ ਕਾਫੀ ਰੁਖ ਕਰਦੇ ਸੀ, ਬਾਅਦ ਵਿੱਚ ਪਤਾ ਲੱਗਿਆ ਕਿ ਨਹੀਂ, ਪੰਜਾਬ ਨੇ ਹੁਣ ਪ੍ਰਵਾਨ ਨਹੀਂ ਉਸ ਤਰ੍ਹਾਂ ਕਰਨਾ। ਹੁਣ ਡੇਰਾ ਬਿਆਸ ਵੱਲ ਵੀ ਗੇੜੇ ਕਾਫੀ ਕੱਢ ਲਏ। ਕੀ ਇਹਦੇ ਨਾਲ ਫਰਕ ਪਏਗਾ? ਕੀ ਸਮੀਕਰਨ ਬਦਲਣਗੇ ਜਾਂ ਫਿਰ ਸਿਰਫ ਤਸਵੀਰਾਂ ਤੱਕ ਰਹਿ ਜਾਣਾ ਹੈ ਮਸਲਾ?
ਦੇਖੋ, ਕੋਸ਼ਿਸ਼ ਤੇ ਉਧਰ ਵੀ ਹੋ ਸਕਦੀ ਹੈ ਜਿਹੜੇ ਪਾਰਟੀਆਂ ਦੇ ਪਾਰਟੀਆਂ ਦੇ ਲੀਡਰ, ਲੇਕਿਨ ਉਹ ਡੇਰਾ ਦਾ ਮੁਖੀ ਬਦਨਾਮ ਹੀ ਇੰਨਾ ਜ਼ਿਆਦਾ ਹੋ ਚੁੱਕਾ ਕਿ ਜੇ ਉਹਦੇ ਨਾਲ ਫੋਟੋ ਖਿਚਾ ਕੇ ਕੋਈ ਸੈਲਫੀ ਲਏਗਾ ਤੇ ਉਹ ਉਲਟਾ ਉਹਤੇ ਨੁਕਸਾਨ ਹੋ ਸਕਦਾ। ਪਰ ਅੰਦਰ ਖਾਤੇ ਜਿਹੜੇ ਉਹਨਾਂ ਦੇ ਹੇਠਾਂ ਭੰਗੀ ਨੇ, ਇੰਚਾਰਜ ਨੇ, ਉਹਨਾਂ ਨੂੰ ਤੇ ਮੱਥਾ ਟੇਕ ਹੀ ਆਏ ਹੋਣਗੇ। ਪਰ ਅੱਜ ਕੱਲ੍ਹ ਕਿਉਂਕਿ ਪੰਜਾਬ ਦੇ ਵਿੱਚ ਇੱਕ ਡੇਰਾ ਬਹੁਤ ਵੱਡਾ, ਉਹ radha soami satsang beas, ਉਹਨਾਂ ਦੇ ਜਿਹੜੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ। ਮੈਨੂੰ ਲੱਗਦਾ ਕਿ ਜਿੰਨੇ ਅੱਜ ਕੱਲ੍ਹ ਉਹ ਲੀਡਰਾਂ ਵਾਸਤੇ ਵਿਹਲੇ ਨੇ, ਇੰਨੀਆਂ ਫੋਟੋਆਂ ਉਹਨਾਂ ਦੀਆਂ ਆ ਰਹੀਆਂ, ਜਦ ਕਿ ਉਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਜਿਹੜੇ ਵੀ ਡੇਰਿਆਂ ਦੇ ਮੁਖੀ ਨੇ, ਡੇਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਜਿੰਨੇ ਪੰਜਾਬ ਦੇ ਵਿੱਚ ਡੇਰੇ ਓਨੇ ਪੂਰੇ ਹਿੰਦੁਸਤਾਨ ਦੇ ਵਿੱਚ ਡੇਰੇ ਨਹੀਂ। ਹਾਲਾਂਕਿ ਜਿੱਥੇ ਦਸ ਗੁਰੂ ਸਾਹਿਬਾਨ ਗੁਰੂਆਂ ਦੇ ਨਾਮ ਤੇ ਜਾਣੀ ਜਾਂਦੀ ਧਰਤੀ ਦੇ ਵਿੱਚ ਡੇਰੇ ਤੇ ਹੋਣੇ ਨਹੀਂ ਚਾਹੀਦੇ, ਲੇਕਿਨ ਡੇਰੇ ਇੱਥੇ ਬਹੁਤ ਜ਼ਿਆਦਾ। ਚਲੋ ਚੰਗੀ ਗੱਲ, ਹਰ ਇੱਕ ਲੋਕ ਡੇਰਿਆਂ ਨਾਲ ਜੁੜੇ ਹੈਗੇ, ਇਹਦੇ 'ਚੋਂ ਮਾੜੀ ਗੱਲ ਵੀ ਨਹੀਂ ਹੈ। ਪਰ ਡੇਰਿਆਂ ਦੇ ਮੁਖੀ ਜਾਂ ਡੇਰਿਆਂ ਨੂੰ ਦੂਰ ਰਹਿਣਾ ਚਾਹੀਦਾ ਇਹਨਾਂ ਲੀਡਰਾਂ ਤੋਂ, ਇਹਨਾਂ ਪਾਰਟੀਆਂ ਤੋਂ, ਕਿਉਂਕਿ ਪਹਿਲਾਂ ਵੀ ਇੱਕ ਡੇਰੇ ਦੇ ਕਾਰਨ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਉਹ ਹੁਣ ਡੇਰੇ ਵਾਲੇ ਨੂੰ ਵੱਖਰੀ ਗੱਲ ਹੈ ਕਿ ਉਹਨਾਂ ਨੇ ਆਪਣੀਆਂ ਧੀਆਂ ਵਰਗੀਆਂ ਜਿਹੜੀਆਂ ਉੱਥੇ ਕੁੜੀਆਂ ਸਾਧਵੀਆਂ ਸੀ, ਜੋ ਕੁਝ ਕੀਤਾ ਉਹਨੂੰ ਸਜ਼ਾ ਮਿਲੀ ਹੋਈ ਆ। ਉਹ ਵੱਖਰੀ ਗੱਲ ਹੈ ਕਿ ਬੀਜੇਪੀ ਦੀ ਸਰਕਾਰ ਵਾਰ-ਵਾਰ ਉਸ ਨੂੰ ਪਰੋਲ ਦੇ ਦਿੰਦੀ ਹੈਗੀ ਆ, ਪਰ ਉਹ ਬਾਬਾ ਕਹਿਣ ਦੇ ਲਾਇਕ ਨਹੀਂ ਹੈ। ਜਿਵੇਂ ਉਹ ਡੇਰੇ ਦੇ ਵਿੱਚ ਉਹ ਸਾਧਵੀਆਂ ਦੇ ਨਾਲ ਵਾਪਰਿਆ ਗਿਆ, ਤਾਂ ਸੀਬੀਆਈ ਦੇ ਜੱਜ ਦੀ ਵੀ ਉਹਨੂੰ ਇਤਿਹਾਸ ਯਾਦ ਕਰੂਗਾ ਜਿਹਨੇ ਸਜ਼ਾ ਸੁਣਾਈ, ਜਾਂ ਜਿਹੜਾ ਉਸ ਸਮੇਂ ਦਾ ਇਨਵੈਸਟੀਗੇਸ਼ਨ ਆਫੀਸਰ ਸੀ ਉਹਨੂੰ ਵੀ ਲੋਕੀ ਸਲੂਟ ਮਾਰਦੇ ਨੇ ਜਿਹਨੇ ਬੜੀ ਮਿਹਨਤ ਦੇ ਨਾਲ ਕੇਸ ਨੂੰ ਹੈਂਡਲ ਕੀਤਾ ਔਰ ਬਾਬੇ ਨੂੰ ਸਜ਼ਾ ਹੋਈ। ਹੁਣ ਇਹ ਜਿਹੜਾ radha soami satsang beas ਆ, ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ, ਪਹਿਲਾਂ ਵੀ ਗੇੜੇ ਲੱਗਦੇ ਸੀ, ਲੇਕਿਨ ਹੁਣ ਤੇ ਜਿਹੜਾ ਵੀ ਲੀਡਰ ਜਾ ਰਿਹਾ ਬਾਬਾ ਜੀ ਫੋਟੋ ਖਿਚਾ ਰਹੇ ਨੇ ਔਰ ਬਾਅਦ ਚ ਫੋਟੋ ਫੇਸਬੁੱਕ ਤੇ ਪੈ ਰਹੀ ਨੇ। ਬੀਜੇਪੀ ਦੇ ਲੀਡਰ ਜਾ ਰਹੇ ਨੇ, ਕਾਂਗਰਸ ਦੇ ਜਾ ਰਹੇ ਨੇ, ਆਪ ਦੇ ਜਾ ਰਹੇ ਨੇ, ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਨਹੀਂ ਗਿਆ। ਇਹ ਵੈਸੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਦੇ ਤੌਰ ਤੇ ਲੋਕੀ ਫੇਰ ਘੇਰ ਲੈਣਗੇ ਕਿ ਤੁਸੀਂ ਡੇਰਾਵਾਦ ਨੂੰ ਪ੍ਰਮੋਟ ਕਰ ਰਹੇ ਹੋ। ਪਰ ਸਵਾਲ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਕੀ ਇਹਨਾਂ ਲੀਡਰਾਂ ਵਾਸਤੇ ਵਿਹਲੇ ਨੇ? ਉਹਨਾਂ ਦਾ ਤੇ ਸੁਭਾਅ ਹੋਣਾ ਚਾਹੀਦਾ ਕਿ ਮੈਨੂੰ ਲੱਗਦਾ ਕਿ ਸੰਗਤ ਤੱਕ ਸੀਮਤ ਹੋਣਾ ਚਾਹੀਦਾ, ਪੋਲਿਟਿਕਸ ਤੱਕ ਸੀਮਤ ਨਹੀਂ ਹੋਣਾ ਚਾਹੀਦਾ। ਤੁਸੀਂ ਦੇਖੋ ਹਿਮਾਚਲ ਦਾ ਮੁੱਖ ਮੰਤਰੀ, ਹਿਮਾਚਲ ਦੇ ਅਨੁਰਾਗ ਠਾਕੁਰ ਜਿਹੜੇ ਸੈਂਟ ਹਰਜੋਤ ਸਿੰਘ ਬੈਂਸ, ਮਲਵਿੰਦਰ ਸਿੰਘ ਕੰਗ, ਸੋਮ ਪ੍ਰਕਾਸ਼ ਉਹਦੀ ਪਤਨੀ, ਕੁਲਬੀਰ ਸਿੰਘ ਜੀਰਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਰਵਿੰਦਰ ਸਿੰਘ ਬਿੱਟੂ, ਰਵਨੀਤ ਸਿੰਘ ਬਿੱਟੂ, ਸੰਜੇ ਟੰਡਨ, ਹੋਰ ਵੀ ਜਿੰਨੇ ਵੀ ਮਨੀਸ਼ ਤਿਵਾੜੀ, ਪਤਾ ਨਹੀਂ ਅਣਗਿਣਤ, ਹਰ ਕੋਈ ਫੋਟੋ ਖਿਚਾ ਕੇ ਫਿਰ ਪਾ ਰਿਹਾ। ਮੈਨੂੰ ਲੱਗਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾ ਇਹੋ ਜਿਹੇ ਲੋਕ ਸਿਆਸੀ ਸਿਆਸਤ ਤੋਂ ਦੂਰ ਰਹਿਣਾ ਚਾਹੀਦਾ ਹੈਗਾ। ਔਰ ਦੂਜੀ ਗੱਲ ਹੈ ਕਿ ਪਰ ਕਿਉਂਕਿ ਪੋਲਿਟਿਕਸ ਆ, ਡੇਰਾ ਅਗਰ ਖੁੱਲ੍ਹ ਕੇ ਸਿਆਸਤ ਦੇ ਵਿੱਚ ਇਦਾਂ ਬਾਬੇ ਦੇ ਜ਼ਰੀਏ ਆ ਰਿਹਾ ਤੇ ਉਹ ਚੰਗੀ ਗੱਲ ਨਹੀਂ ਹੈਗੀ। ਜਿੰਨੇ ਵੀ ਬਾਬੇ ਨੇ ਜਾਂ ਜਿਹੜੇ ਆਪਣੇ ਆਪ ਨੂੰ ਲੋਕ ਸੰਤ ਸਮਝਦੇ ਨੇ, ਉਹਨਾਂ ਨੂੰ ਦੂਰ ਰਹਿਣਾ ਚਾਹੀਦਾ ਹੈਗਾ। ਹਾਂ, ਪੋਲੀਟੀਸ਼ੀਅਨਾਂ ਤੇ ਜਾਣਾ ਹੀ ਆ। ਹੁਣ ਜਿਨ੍ਹਾਂ ਨੇ ਫੋਟੋਆਂ ਖਿੱਚ ਕੇ ਬਾਬੇ ਢਿੱਲੋਂ ਦੇ ਨਾਲ ਪਾਈਆਂ, ਉਹ ਅਗਲਾ ਫੇਸਬੁੱਕ ਤੇ ਪਾਉਂਦਾ, ਉਹਦੇ ਹਲਕੇ 'ਚ ਉਹ radha soami satsang beas ਨੂੰ ਮੰਨਣ ਵਾਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਹੋਣਗੇ, ਉਹ ਕਹਿਣਗੇ ਦੇਖੋ ਆਹ ਸਾਡੇ ਬਾਬੇ ਨੂੰ ਮੱਥਾ ਟੇਕ ਆ, ਚਲੋ ਇਹਨੂੰ ਵੋਟ ਪਾ ਦਿਓ। ਪਰ ਇਹ ਜਿਹੜੀ ਪ੍ਰੈਕਟਿਸ ਆ ਇਹ ਸਰਾਸਰ ਗਲਤ ਆ। ਦਸਾਂ ਸਾਲਾਂ ਦੇ ਵਿੱਚ ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਤਿੰਨ ਵਾਰ ਆਏ ਨੇ ਡੇਰੇ ਦੇ ਵਿੱਚ, ਔਰ ਜਦੋਂ ਹਿਮਾਚਲ ਦੇ ਵਿੱਚ ਵੋਟਾਂ ਸੀ, ਪ੍ਰਾਈਮ ਮਿਨਿਸਟਰ narendra modi ਸਾਹਿਬ ਉਸ ਤੋਂ ਇੱਕ ਮਹੀਨਾ ਪਹਿਲਾਂ ਆਏ ਸੀ। ਇਹ ਜਿਹੜੀ ਪ੍ਰੈਕਟਿਸ ਆ ਇਹ ਬੰਦ ਹੋਣੀ ਚਾਹੀਦੀ। ਇਸ ਦੇ ਉੱਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਦੇਖਣਾ ਚਾਹੀਦਾ ਕਿ ਤੁਸੀਂ
ਬਿਲਕੁਲ, ਮੈਂ ਇਹੀ ਗੱਲ ਕਰਨ ਲੱਗਾ ਸੀ ਕਿ ਚੋਣ ਕਮਿਸ਼ਨ ਹੈ ਜਿਹੜਾ, ਉਹ ਕਿਉਂ ਨਹੀਂ ਅਜਿਹੇ ਮਸਲਿਆਂ ਨੂੰ ਸੰਜੀਦਾ ਲੈਂਦਾ? ਨਾਲੇ ਇਸ ਦੇ ਉੱਤੇ ਤਾਂ ਰੂਲ ਰੈਗੂਲੇਸ਼ਨ ਨਹੀਂ ਕਿ ਕੋਈ ਵੀ ਇਸ ਤਰ੍ਹਾਂ ਚਾਹੇ ਸੰਕੇਤਕ ਤੌਰ ਦੇ ਉੱਤੇ ਕਿਉਂ ਨਾ, ਕਿਉਂਕਿ ਇਸ ਦੇ ਨਾਲ ਸਿੱਧਾ ਜ਼ੁਬਾਨ ਦੇ ਜ਼ਰੀਏ ਤਾਂ ਕਿਹਾ ਨਹੀਂ ਜਾ ਰਿਹਾ, ਪਰ ਤਸਵੀਰਾਂ ਆਪ ਬੋਲ ਰਹੀਆਂ ਕਿ ਇਸ ਦਾ ਸੰਕੇਤ ਕੀ ਹੈ ਕਿ ਵੋਟ ਪਾਉਣੀ ਕਿਹੜੇ ਪਾਸੇ।
ਦੇਖੋ, ਇਲੈਕਸ਼ਨ ਕਮਿਸ਼ਨ 'ਚੋਂ ਹੁਣ ਇੰਨਾ ਦਮ ਨਹੀਂ ਰਹਿ ਗਿਆ। ਜਦੋਂ ਵੀਹ ਸੌ ਉੱਨੀ ਦੀਆਂ ਚੋਣਾਂ ਆਈਆਂ ਸੀ, ਦੇਸ਼ ਦੇ ਪ੍ਰਾਈਮ ਮਿਨਿਸਟਰ ਇੱਕ ਧਾਰਮਿਕ ਸਥਾਨ ਤੇ ਗਏ ਸੀ ਤੇ ਨਾਲ ਉਹ ਹਜੇ ਵੋਟਾਂ ਪੈ ਰਹੀਆਂ ਸੀ, ਵੋਟਾਂ ਦੇ ਗੇੜ ਪਏ ਤੇ ਉਹ ਇੱਕ ਵੀਡੀਓ ਵੀ ਲਾਈਵ ਚੱਲਦਾ ਰਿਹਾ ਹੈਗਾ। ਤੋ ਲਾਜ਼ਮੀ ਤੌਰ ਤੇ ਇੱਕ ਫਿਰਕੇ ਨੂੰ ਲੈ ਕੇ ਉਹ ਕੋਸ਼ਿਸ਼ ਕੀਤੀ ਗਈ। ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਕਿ ਘੱਟੋ ਘੱਟ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਪਹਿਲੀ ਗੱਲ ਕਿ ਗੁਰਦੁਆਰਿਆਂ, ਮੰਦਰ, ਧਾਰਮਿਕ ਸਥਾਨਾਂ ਦੇ ਵਿੱਚ ਮੀਟਿੰਗਾਂ ਨਹੀਂ ਹੋ ਸਕਦੀਆਂ, ਧਾਰਮਿਕ ਸਥਾਨਾਂ ਦੇ ਵਿੱਚ ਜਾ ਕੇ ਤੁਸੀਂ ਵੋਟਾਂ ਨਹੀਂ ਮੰਗ ਸਕਦੇ। ਤੇ ਫਿਰ ਇਹ ਵੀ ਹੋਣਾ ਚਾਹੀਦਾ ਕਿ ਜਿੰਨੇ ਧਾਰਮਿਕ ਸਥਾਨ ਨੇ ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਵੀ ਨਹੀਂ ਮਿਲਣਾ ਚਾਹੀਦਾ ਹੈਗਾ। ਇਸ ਕਰਕੇ ਇਹਦੇ ਇਲੈਕਸ਼ਨ ਕਮਿਸ਼ਨ ਨੂੰ ਚਾਹੇ, ਦੂਜਾ ਪੋਲੀਟੀਕਲ ਪਾਰਟੀਆਂ ਨੂੰ ਸਭ ਤੋਂ ਮਹੱਤਵਪੂਰਨ, ਚਾਹੇ ਇਹਦੇ 'ਚ ਇਲੈਕਸ਼ਨ ਕਮਿਸ਼ਨ ਕੰਮ ਨਾ ਕਰੇ ਜਾਂ ਨਾ ਕਰੇ, ਜਾਂ ਪੋਲੀਟੀਕਲ ਪਾਰਟੀਆਂ ਜਾਂ ਉਹਨਾਂ ਦੇ ਉਮੀਦਵਾਰ ਵੋਟਾਂ ਮੰਗਣ ਜਾਂ ਨਾ ਮੰਗਣ, ਪਰ ਜਿਹੜੇ ਡੇਰਿਆਂ ਦੇ ਮੁਖੀ ਨੇ ਘੱਟੋ ਘੱਟ ਉਹਨਾਂ ਨੂੰ ਚਾਹੀਦਾ ਕਿ ਇਹਨਾਂ ਦਿਨਾਂ ਦੇ ਵਿੱਚ ਗੁਰੇਜ਼ ਕਰਨ, ਕਿਉਂਕਿ ਦੇਸ਼ ਦੀ ਇਲੈਕਸ਼ਨ ਚੁਣੀ ਜਾਣੀ ਹੈ, ਉਹਦੇ ਨਾਲ ਦੇਸ਼ ਦਾ ਇੱਕ ਮੁੱਢ ਬੱਝਦਾ ਹੈਗਾ, ਦੇਸ਼ ਦਾ ਇੱਕ ਫਿਊਚਰ ਬਣਨਾ ਹੁੰਦਾ। ਤੇ ਜੇ ਧਰਮ ਦੇ ਆਧਾਰ ਤੇ, ਡੇਰਿਆਂ ਦੇ ਆਧਾਰ ਤੇ ਹਿੰਦੁਸਤਾਨ ਦੇ ਵਿੱਚ ਇਦਾਂ ਹੀ ਸਰਕਾਰਾਂ ਬਣਦੀਆਂ ਰਹੀਆਂ ਨੇ ਰਹੀਆਂ ਤੇ ਫਿਰ ਉਹ ਦੂਰ ਨਹੀਂ ਜਦੋਂ ਅਸੀਂ ਚੌਦ੍ਹਵੀਂ ਪੰਦਰ੍ਹਵੀਂ ਸਦੀ ਦੇ ਵਿੱਚ ਪਹੁੰਚ ਜਾਂਗੇ। ਸਾਡੇ ਤੋਂ ਜਿਹੜੇ ਵਿਕਸਿਤ ਕੰਟਰੀ ਨੇ, ਚਾਹੇ ਜੀ ਫਾਈਵ ਲਾ ਲਓ, ਚਾਹੇ ਆਈ ਫਾਈਵ ਲਾ ਲਓ ਜਾਂ ਜੀ ਟਵੰਟੀ ਲਾ ਲਓ, ਉਹ ਕਿੱਥੇ ਪਹੁੰਚੇ ਹੋਏ ਤੇ ਅੱਜ ਅਸੀਂ ਕਿੱਥੇ ਪਹੁੰਚੇ ਹੋਏ ਨੇ। ਤੇ ਇਸ ਕਰਕੇ ਘੱਟੋ ਘੱਟ ਜਿੰਨੇ ਵੀ ਡੇਰੇ ਨੇ ਸਿੱਖ ਕੌਮ ਦੇ ਵਿੱਚ, ਤੇ ਇਹਨਾਂ ਡੇਰਿਆਂ ਨੂੰ ਕਹਿੰਦੇ ਕੁਝ ਹੋਰ ਆ, ਪਰ ਉਹਦੇ 'ਚ ਸਿੱਖ ਧਰਮ ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਡੇਰੇ ਨੇ। ਤੇ ਇਸ ਕਰਕੇ ਘੱਟੋ ਘੱਟ ਇਹਨਾਂ ਡੇਰਿਆਂ ਦੇ ਮੁਖੀਆਂ ਨੂੰ ਚਾਹੀਦਾ ਹੈਗਾ ਕਿ ਜਿਹੜੇ ਲੀਡਰ ਤੁਹਾਡੇ ਕੋਲ ਆ ਰਹੇ ਨੇ ਉਹਨਾਂ ਨੂੰ ਦੂਰੋਂ ਹੀ ਫਤਿਹ ਬੁਲਾ ਦੇਣੀ ਚਾਹੀਦੀ ਹੈਗੀ ਹੈ, ਕਿਉਂਕਿ ਇਹ ਸਰਾਸਰ ਜਿਹੜੀ ਪ੍ਰੈਕਟਿਸ ਆ ਇਹ ਦੇਸ਼ ਦੇ ਹਿੱਤ ਵਿੱਚ ਨਹੀਂ ਠੀਕ। ਲੇਕਿਨ ਕਿਉਂਕਿ ਇਹਨਾਂ ਦੀਆਂ ਵੋਟਾਂ ਬਹੁਤ ਜ਼ਿਆਦੀਆਂ, ਡੇਰਾ ਸਰਸਾ ਵਾਲਾ ਤੇ ਸ਼ਰੇਆਮ ਉਹਨਾਂ ਨੇ ਪਹਿਲਾਂ ਕਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਫਤਵਾ ਦਿੱਤਾ। ਜਦੋਂ ਕਾਂਗਰਸ ਦੇ ਹੱਕ ਵਿੱਚ ਫਤਵਾ ਦਿੱਤਾ ਤੇ ਕਾਂਗਰਸ ਸਰਕਾਰ ਨਹੀਂ ਸੀ ਬਣੀ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਉਹਨੇ ਫਤਵਾ ਦਿੱਤਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ। ਉਲਟਾ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੈ, ਜੋ ਇਨਵੈਸਟੀਗੇਸ਼ਨ ਹੋਈ ਆ ਉਹਦੇ 'ਚ ਉਹਨਾਂ ਦੀਆਂ ਤਾਰਾਂ ਨਿਕਲਦੀਆਂ ਤਾਰਾਂ ਜੁੜੀਆਂ ਨੇ, ਮੌੜ ਬੰਬ ਬਲਾਸਟ ਵੀ ਉਹਨਾਂ ਦੇ ਨਾਲ ਤਾਰਾਂ ਜੁੜੀਆਂ ਹੋਈਆਂ। ਤੇ ਇਹ ਜਿਹੜੇ ਇਦਾਂ ਦੇ ਜਿਹੜੇ ਡੇਰੇ ਨੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ ਔਰ ਇਹਨਾਂ ਨੂੰ ਵੀ ਸਿਆਸਤ ਤੋਂ ਦੂਰ ਰਹਿਣਾ ਚਾਹੀਦਾ ਗਾ। ਪਰ ਕਿਉਂ ਕਿ ਲੋਕ ਐਮ ਐਲ ਏ ਮੰਤਰੀਆਂ ਅੱਗੇ ਮੱਥਾ ਟੇਕਦੇ ਨੇ ਤੇ ਸਾਡੇ ਐਮ ਐਲ ਏ ਮੰਤਰੀ ਇਹਨਾਂ ਲੋਕਾਂ ਅੱਗੇ ਮੱਥਾ ਟੇਕਦੇ ਨੇ। ਤੁਹਾਨੂੰ ਯਾਦ ਹੋਵੇਗਾ ਕਿ ਹਰਿਆਣੇ ਦੀ ਜੋ ਸਰਕਾਰ ਪਹਿਲੀ ਵਾਰ ਬਣੀ, ਉੱਥੇ ਸਕੈਨ ਕਰਾ ਕੇ, ਮਤਲਬ ਨੰਗੇ ਕਰਕੇ ਬੀਜੇਪੀ ਦੇ ਲੀਡਰ ਗਏ ਸੀ ਵੀ ਕਿਤੇ ਇਹਨਾਂ ਕੋਲ ਕੋਈ ਚੀਜ਼ ਨਹੀਂ, ਤਲਾਸ਼ੀਆਂ ਲੈ ਕੇ ਮੱਥਾ ਟੇਕਣ ਗਏ ਸੀ। ਤੇ ਪੰਜਾਬ ਦੇ ਵਿੱਚ ਵੀ ਗਏ ਸੀ, ਬਾਅਦ ਚ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਨੂੰ ਤਲਬ ਕੀਤਾ ਗਿਆ ਸੀ। ਲੇਕਿਨ ਸਾਡੀ ਜਿਹੜੀ ਦੇਸ਼ ਦੀ ਸਿਆਸਤ, ਖਾਸ ਕਰਕੇ ਪੰਜਾਬ ਦੀ ਸਿਆਸਤ ਆ, ਉਹ ਐਵੇਂ ਲੱਗਦਾ ਕਿ ਜਿਵੇਂ ਸ਼ਰਮ ਲਾ ਕੇ ਸਭ ਕੁਝ ਹੀ ਵੇਚ ਦਿੱਤਾ ਗਿਆ। ਪਰ ਘੱਟੋ ਘੱਟ ਜਿੰਨੇ ਵੀ ਪੰਜਾਬ ਦੇ ਵਿੱਚ ਡੇਰੇ ਨੇ ਉਹਨਾਂ ਨੂੰ ਅਜਿਹੇ ਮੌਕਿਆਂ ਤੋਂ ਗੁਰੇਜ਼ ਕਰਨਾ ਚਾਹੀਦਾ ਕਿ ਅੱਗੋਂ ਪਿੱਛੋਂ ਜ਼ਰੂਰ ਮਿਲਣ, ਪਰ ਕਿਉਂਕਿ ਜਦੋਂ ਤੁਸੀਂ ਇਹਨਾਂ ਲੋਕਾਂ ਨੂੰ ਮਿਲਦੇ ਹੋ, ਇਹਦੇ 'ਚ ਦੇਖੋ ਕਿੰਨੇ ਕਰਪਟ ਲੋਕ ਹੋਣਗੇ। ਸੰਦੀਪ, ਸਭ ਤੋਂ ਵੱਡੀ ਗੱਲ, ਕਿੰਨੇ ਕਰਪਟ ਲੋਕ ਹੋਣਗੇ ਜਿਹੜੇ ਵੱਖ-ਵੱਖ ਡੇਰਿਆਂ ਦੇ ਮੁਖੀਆਂ ਨੂੰ ਜਾ ਕੇ ਮਿਲਦੇ ਨੇ, ਕਿੰਨਿਆਂ ਦੇ ਪਰਚੇ ਦਰਜ ਨੇ, ਕਿੰਨੇ ਜਾਣੇ ਸਮਾਜ ਨੂੰ ਵੰਡ ਰਹੇ ਹੋ, ਕਿੰਨੇ ਪੰਜਾਬ ਨੂੰ ਲੁੱਟਿਆ, ਕਿੰਨੇ ਲੁਟੇਰੇ ਨੇ। ਇਹਨਾਂ ਲੋਕਾਂ ਨੂੰ ਕੀ ਜਿਹੜੇ ਡੇਰਾ ਮੁਖੀ ਵੱਖ-ਵੱਖ ਫਿਰ ਡੇਰੇ ਨੇ ਪੰਜਾਬ ਦੇ ਵਿੱਚ, ਕੋਈ ਇੱਕ ਨਹੀਂ, ਜਿੰਨੇ ਵੀ ਡੇਰੇ ਸਾਡੇ ਹੈ ਪੰਜਾਬ ਦੇ ਵਿੱਚ ਬੜੇ ਪੂਜਨੀਕ ਡੇਰੇ ਨੇ, ਕਿਉਂਕਿ ਉਹਨਾਂ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ, ਸ਼ਰਧਾ ਜੁੜੀਆਂ ਨੇ।
ਖਾਸ ਕਰਕੇ ਆ ਜਲੰਧਰ ਦੀ ਵੀ ਗੱਲ ਕਰ ਲਈਏ, ਜਲੰਧਰ ਵੀ ਡੇਰਿਆਂ ਦੇ ਵਿੱਚ ਚੈੱਕ ਦੇਣ ਦੀ ਸਿਆਸਤ ਹੁੰਦੀ ਰਹੀ ਹੈ, ਕਿਸੇ ਨੇ ਚੈੱਕ ਦੇ ਦਿੱਤਾ, ਕਿਸੇ ਨੇ ਵਾਪਸ ਲੈ ਲਿਆ, ਉਹ ਵੀ ਬੜਾ ਪ੍ਰਭਾਵ ਪਿਆ।
ਪਰ ਉਹ ਉਹਨਾਂ
ਮੈਂ ਉਹੀ ਕਹਿ ਰਿਹਾ ਸੰਦੀਪ, ਜਿਹੜੇ ਸਾਡੇ ਜਿੰਨੇ ਵੀ ਡੇਰੇ ਨੇ, ਜਿਹੜੇ ਵੀ ਸ਼ਰਧਾ ਉਹਨਾਂ ਦੀ ਬਹੁਤ ਆ, ਜਿਹੜੇ ਸਾਡੇ ਪੋਲੀਟੀਸ਼ਨ ਆ ਉਹਨਾਂ ਬਾਰੇ ਖਿਆਲ ਕਰਨਾ ਚਾਹੀਦਾ ਕਿ ਉਹ ਕਿੰਨੇ ਕੀ ਪੂਜਨੀਕ ਹੈ, ਕੀ ਉਹ ਲੋਕ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਦੇ ਖਿਲਾਫ ਕੇਸ ਰਜਿਸਟਰਡ ਨੇ, ਵੰਸਵਨੇ ਰਜਿਸਟਰਡ ਨੇ, ਕੀ ਉਹਨਾਂ ਨੂੰ ਮਿਲਣਾ ਚਾਹੀਦਾ? ਜਿਨ੍ਹਾਂ ਪਾਰਟੀਆਂ ਨੇ ਦੇਸ਼ ਦੇ ਵਿੱਚ ਜ਼ਹਿਰ ਘੋਲਿਆ, ਜਿਨ੍ਹਾਂ ਨੇ ਧਾਰਮਿਕ ਸਥਾਨਾਂ ਤੇ ਅਟੈਕ ਕੀਤੇ ਨੇ, ਫਿਰਕੇ ਵੰਡੇ ਨੇ, ਉਹ ਹੋਏ ਨੇ ਕਿ ਦੰਗੇ ਹੋਏ ਨੇ, ਅਸੀਂ ਉਹ ਜਿਹੜੇ ਡੇਰਾ ਮੁਖੀ ਨੇ ਵੱਖ-ਵੱਖ ਸਮਾਜ ਦੇ ਵਿੱਚ ਡੇਰਾ ਮੁਖੀ, ਕੀ ਅਜਿਹੀਆਂ ਪੋਲੀਟੀਕਲ ਪਾਰਟੀਆਂ ਤੇ ਉਹਨਾਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਮਿਲਦੇ ਚੰਗੇ ਲੱਗਦੇ ਨੇ? ਮੇਰਾ ਤੇ ਕਿਸੇ ਪੋਲੀਟੀਕਲ ਪਾਰਟੀ ਨੂੰ ਨਹੀਂ ਸਵਾਲ, ਮੇਰਾ ਤੇ ਵੱਖ-ਵੱਖ ਜਿਹੜੇ ਡੇਰਾ ਮੁਖੀ ਨੇ ਉਹਨਾਂ ਨੂੰ ਸਵਾਲ ਆ ਕਿ ਤੁਸੀਂ ਅਜਿਹੇ ਲੋਕਾਂ ਨੂੰ ਕਿਉਂ ਮਿਲਦੇ ਨੇ ਜਿਹੜੇ ਬਹੁਤ ਸਾਰੇ ਇਮਾਨਦਾਰ ਨੇ, ਪਰ ਬਹੁਤੇ ਸਾਰੇ ਕਰਪਟ ਬੇਈਮਾਨ ਲੋਕ ਨੇ ਜਿਹੜੇ ਸਾਡੇ ਸਾਰਿਆਂ ਦੇ ਸਾਹਮਣੇ ਘੱਟੋ ਘੱਟ ਜਿਹੜੇ ਡੇਰਾ ਮੁਖੀ ਉਹਨਾਂ ਨੂੰ ਅਜਿਹੇ ਲੋਕਾਂ ਤੋਂ ਗੁਰੇਜ਼ ਕਰਨਾ ਚਾਹੀਦਾ ਮਿਲਣ। ਤੁਹਾਡੇ ਵਾਸਤੇ ਤਾਂ ਸਭ ਬਰਾਬਰ ਇੱਕ ਹੈ, ਤੁਸੀਂ ਆਪਣੇ ਜਿਹੜੇ ਸ਼ਰਧਾਲੂ ਨੇ, ਜਿਹੜੇ ਤੁਹਾਡੇ ਨਾਲ ਜੁੜੇ, ਉਹਨਾਂ ਤੱਕ ਛੱਡ ਦੇਣਾ ਚਾਹੀਦਾ ਹੈਗਾ ਵੀ ਜਿਹੜਾ ਚੰਗਾ ਲੱਗੇ ਉਹਨਾਂ ਨੂੰ ਵੋਟ ਪਾ ਦਿਓ, ਜਿਹੜਾ ਨਹੀਂ ਚੰਗਾ ਨਾ ਪਾਓ। ਪਰ ਘੱਟੋ ਘੱਟ ਆਪ ਅਜਿਹੇ ਲੋਕਾਂ ਨੂੰ ਮਿਲਣਾ ਮੈਨੂੰ ਲੱਗਦਾ ਕਿ ਠੀਕ ਨਹੀਂ ਲੱਗਦਾ। ਜੇ ਤੁਸੀਂ ਸੰਤ ਅਖਵਾਉਂਦੇ ਹੋ, ਜੇ ਤੁਸੀਂ ਮੁਖੀ ਅਖਵਾਉਂਦੇ ਹੋ, ਘੱਟੋ ਘੱਟ ਗੁਰੇਜ਼ ਕਰਨਾ ਚਾਹੀਦਾ ਅਜਿਹੇ ਲੋਕਾਂ ਨੂੰ ਜਿਹੜੇ ਸਮਾਜ ਦੇ ਵਿੱਚ ਜ਼ਹਿਰ ਘੋਲ ਰਹੇ ਨੇ ਤੇ ਸਰਕਾਰੀ ਖਜ਼ਾਨੇ ਨੂੰ ਲੁੱਟ ਰਹੇ ਨੇ।